ਕਸ ਕਸ ਕੇ ਬੰਨੀ ਮੜਾ ਭਰਤੀ।
ਇੰਨੀ ਚਲੋ ਟਰਾਲੀ ਤਿਆਰ ਤੜਕੇ
ਅੱਧਾ ਘੰਟਾ ਲੱਗੂ।
ਕਰੀ ਇੰਨ ਤਾਂ ਆ ਐ ਹਿਸਾਬ ਲਾ ਵੀ ਤੜਕੇ ਨੌਂ ਵਜੇ ਨੂੰ ਤੈਨੂੰ ਯਾਰ ਖਨੌਰੀ ਬਾਰਡਰ ਤੇ ਧਰ ਦਾਂਗੇ।
ਕਿੰਨੇ ਵਜੇ ਪਹੁੰਚ ਜਾਂਗੇ ਆਪਾਂ? ਧਰ ਦਿਆਂਗੇ।
ਓਏ ਕੁਰਸੀ ਵਰਗਾ ਹੈਗਾ ਤਾਂ ਜਿੱਥੇ ਧਰਤਾ ਧਰਤਾ, ਇੱਥੇ ਚੱਕ ਲਿਆ ਚੱਕ ਲਿਆ। ਨੌਂ ਵਜੇ ਤੈਨੂੰ ਮੰਨ ਲਾ ਵੀ ਬਾਰਡਰ ਤੇ ਰੱਖ ਦਾਂਗੇ ਜਾ ਕੇ।
ਸਾਰੀ ਨਿਗਾਹਬਾਨੀ ਮੇਰੀ ਹੋਊਗੀ, ਮੈਂ ਹੀ ਰੱਖੂੰਗਾ ਉੱਥੇ, ਤੁਸੀਂ ਨਹੀਂ ਖੜਦੇ।
ਓਏ ਤਾਂ ਹੀ ਤਾਂ ਤੈਨੂੰ ਕਹਿਣਾ ਤਾਇਆ, ਅਸੀਂ ਤਾਂ ਖੜਦੇ ਨਹੀਂ, ਤੂੰ ਹੀ ਖੜੇਗਾ ਟਰਾਲੀ ਕੋਲੇ, ਤਾਂ ਹੀ ਤੈਨੂੰ ਨਾਲ ਲੈ ਕੇ ਚੱਲੇ ਆ। ਅਸੀਂ ਤਾਂ ਫਿਰ ਗਾਂਹ ਪਿਛਾਂਹ ਹੋਵਾਂਗੇ।
ਠੀਕ ਆ, ਟਰੈਕਟਰ ਸਿਆਣਾ ਮੁੰਡਾ ਤੋਰ ਲਿਓ ਕੋਈ ਹੈ।
ਸਿਆਣੀ ਤੁਰਾਂ ਤਾਂ ਸਿਆਣੀ।
ਹਾਂ
ਆਹ ਵੱਡੇ ਘਰ ਦਾ ਕਾਕਾ ਹੀ ਜਾਂਦਾ ਤਾਇਆ।
ਹੋਰ ਤਾਊ, ਹੋ ਠੀਕ ਆ ਮੁੰਡਿਓ?
ਓ ਵਧੀਆ ਵਧੀਆ ਬਾਈ। ਓ ਯਾਰ ਨਾ ਪਿੰਡੋਂ ਸਮਾਨ ਜਾਈ ਜਾਂਦਾ ਹੈ, ਨਾਲ ਨੂੰ ਨਾਲ ਲੈ ਕੇ ਜਾਂਦੇ ਖਾਣ ਵਾਲਾ।
ਹਾਂ, ਅੱਛਾ।
ਤੂੰ ਦੱਸ ਕੁਛ ਖਾਣਾ ਪੀਣਾ ਤਾਂ ਵੱਧ ਮੰਗਾ ਲੈਨੇ ਆ।
ਓ ਯਾਰ ਖਾਣਾ ਪੀਣਾ ਤਾਂ ਕੀ ਆ, ਹੁਣ ਮੈਂ ਨਾ ਅੱਧਾ ਘੰਟਾ ਪਹਿਲਾਂ ਸਾਗ ਨਾਲ ਰੋਟੀ ਖਾ ਕੇ ਆਇਆ ਟਕਾ ਕੇ, ਤੇ ਉਦੋਂ ਬਾਅਦ ਕਿਤੇ ਮੈਨੂੰ ਸੀਪਾ ਟੱਕਰ ਗਿਆ, ਸੀਪੇ ਕ ਚਾਹ ਪੀਤਨੇ ਸੀ ਨਾਲ ਜਮਾਉਣੇ ਦੀ ਬਾਟੀ ਖਾ ਲਈ।
ਅੱਛਾ, ਆ ਘਰ ਘਰ ਨਿਕਲਿਆ ਪਿਆ।
ਉਦੋਂ ਬਾਅਦ ਫਿਰ ਤੈਨੂੰ ਪਤਾ ਕੀਮਾ ਟੱਕਰ ਗਿਆ, ਕੀਮਾ ਕਹਿੰਦਾ ਖੋਏ ਦੀਆਂ ਪਿੰਨੀਆਂ ਸੀ ਤਿੰਨ ਚਾਰ, ਮੈਂ ਉਹ ਖਾ ਲਈਆਂ।
ਓ ਇੱਥੇ ਰੱਖ।
ਆ ਹੁਣ ਤਾਂ ਯਾਰ ਐਵੇਂ ਆਖੀਏ ਅ, ਰੋਟੀ ਮੰਗਾ ਲਓ, ਖਾ ਲਾਂਗੇ।
ਖਾਣੇ ਰੋਟੀ ਬੇ ਸ਼ਰਮ ਮੰਨ ਮਾੜੀ ਮੋਟੀ। ਓਏ ਸਤਾਈ ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਬਾਰਡਰ ਤੇ ਬੈਠੇ ਨੂੰ ਖਨੌਰੀ ਤੇ, ਉਹਨੇ ਕੁਛ ਨਹੀਂ ਖਾਧਾ ਤੇ ਤੈਨੂੰ ਘੰਟੇ 'ਚ ਪੰਜ ਪੰਜ ਪਕਵਾਨ ਚਾਹੀਦੇ ਖਾਣ ਨੂੰ, ਤੇ ਤੁਰਨ ਦਾ ਤੁਹਾਡੇ ਕੋਲੇ ਨਾ ਹੀ ਨਹੀਂ।
ਉਹ ਕਿਹਦੇ ਵਾਸਤੇ? ਉਹ ਬੈਠਾ ਕਿਹਦੇ ਵਾਸਤੇ ਆ?
ਆਪਣੇ ਹੱਥ ਉਹ ਬੈਠਾ।
ਚੌੜਾ ਹੋ ਹੋ ਦੱਸਦਾ।
ਹਾਂ
ਨਹੀਂ, ਮੈਂ ਤਾਂ ਆਈਂ ਆਖਣ ਆਇਆ ਸੀ ਵੀ ਮੈਂ ਵੀ ਨਾਲ ਜਾਊਂਗਾ, ਮੇਰੇ ਕੋਲੇ ਵੀ ਜ਼ਮੀਨ ਹੈਗੀ ਆ।
ਚੱਲ ਬਾਈ, ਬਹੁਤ ਸੋਹਣਾ ਕੰਮ ਹੈ ਜੀ ਆਏ ਨੂੰ ਆ ਚੱਲਣ ਨਾਲ।
ਬਸ ਲੱਪ ਚੱਕ ਲਿਆ ਝੋਲਾ, ਬਸ ਫਿਰ ਆ ਜਾ, ਚੱਲਦੇ ਆ।
ਹਾਂ।